ਹਾਂਜੀ ਵੀਰੇ, ਤੇ ਪਹਿਲਾਂ ਵੀਰੇ ਨੇ ਅਰਦਾਸ ਕਰਾਈ ਸੀ ਹਨਾ। ਇਹ ਪੰਛੀਆਂ ਦੇ ਰਹਿਣ ਬਸੇਰੇ ਬਣਾਏ ਨੇ ਵੀਰੇ ਨੇ। ਜਰਨੈਲ ਸਿੰਘ ਨੇ ਸਾਡੇ ਏਰੀਏ ਦਾ ਬੜਾ ਪੁਰਾਣਾ ਖਿਡਾਰੀ ਹੈ। ਤੇ ਇੰਟਰਵਿਊ ਬਾਈ ਦੀ ਇੱਕ ਹੋਊਗੀ, ਉਹ ਬੈਕ ਤੇ ਪਾਵਾਂਗੇ। ਤੇ ਬਾਈ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। Satkar pets care point ਦੇਖਣ ਵਾਲੇ ਮੇਰੇ ਸਾਰੇ ਵੀਰਾਂ ਨੂੰ, ਸਾਰੇ ਸਰੋਤਿਆਂ ਨੂੰ, ਕਬੂਤਰਾਂ ਵਾਲੇ ਮੇਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਵੀਰੇ ਕੋਲ ਆਏ ਸੀਗੇ, ਜਰਨੈਲ ਵੀਰੇ ਕੋਲ, ਤੇ ਸਾਡੇ ਸੁਨਾਮ ਦੇ ਲੈਜੈਂਡ ਖਿਡਾਰੀਆਂ 'ਚ ਹੀ ਮੰਨਦਾ, ਕਿਉਂਕਿ ਬਾਈ ਬਹੁਤ, ਮੈਂ ਕਹਿੰਦਾ ਅਰਸ਼ਾਂ ਤੋਂ ਹੀ ਕਬੂਤਰ ਰੱਖਦਾ। ਮੈਂ ਛੋਟਾ ਜਿਹਾ ਹੁੰਦਾ ਸੀਗਾ ਉਦੋਂ, ਤੇ ਸਾਨੂੰ ਵੀ ਸ਼ੌਂਕ ਵੀਰੇ ਤੋਂ ਹੀ ਪਿਆ, ਕਿਉਂਕਿ ਸਾਡਾ ਘਰ ਬਿਲਕੁਲ ਨੇੜੇ ਨੇੜੇ ਆ। ਵੀਰਾ ਕਬੂਤਰ ਉਡਾਉਂਦਾ ਹੁੰਦਾ ਸੀਗਾ ਤੇ ਬਹੁਤ ਸਾਰਾ ਸਾਰਾ ਦਿਨ ਕਬੂਤਰ ਉੱਡਦੇ ਹੁੰਦੇ ਸੀ। ਉਦੋਂ ਅੰਟੀਨੇ ਲੱਗੇ ਹੁੰਦੇ ਸੀਗੇ। ਬਾਈ ਦਾ ਕਈ ਵਾਰੀ ਕਬੂਤਰ ਜੇ ਬੈਠ ਜਾਣਾ ਸੀ, ਛੋਟੇ ਛੋਟੇ ਰੁਮਾਲ ਲੈ ਕੇ ਤੇ ਉਹਨਾਂ ਦੇ ਬਣਾ ਕੇ ਕਬੂਤਰ, ਅਸੀਂ ਬਾਈ ਦੇ ਕਬੂਤਰ ਫੜਨੇ, ਫਿਰ ਅਸੀਂ ਬਾਈ ਤੋਂ ਕਬੂਤਰ ਲੈ ਕੇ ਜਾਂਦੇ ਸੀ। ਸਾਨੂੰ ਵੀ ਇੱਥੇ ਤੋਂ ਹੀ ਸ਼ੌਂਕ ਪਿਆ ਸੀਗਾ। ਤੇ ਬਾਈ ਨਾਲ ਕਰਦੇ ਆਂ ਗੱਲਬਾਤ, ਤੇ ਬਾਈ ਵੀਰੇ ਤੁਹਾਨੂੰ ਦੱਸਣਗੇ ਨਾ, ਸਾਰੀ ਗੱਲਬਾਤ ਕਰਾਂਗੇ ਜੀ। ਤੇ ਹਾਂਜੀ ਵੀਰੇ ਜਰਨੈਲ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਵੀਰ ਦਾ।
ਸਤਿ ਸ਼੍ਰੀ ਅਕਾਲ। ਹਾਂਜੀ।
ਤੇ ਜੀ ਆਇਆਂ ਨੂੰ, welcome.
Welcome ਜੀ।
ਹਾਂ।
ਹਾਂਜੀ, ਤੇ ਹੋਰ ਸੁਣਾਓ ਵੀਰੇ? ਕਿਉਂਕਿ ਮੈਂ ਤਾਂ ਤੁਹਾਨੂੰ ਦੇਖਦਾ ਰਿਹਾ ਨਾ ਵੀ ਜਿੱਦਣ ਦਾ ਮੇਰਾ ਜਨਮ ਹੋਇਆ ਤੇ ਆਪਣਾ ਤਾਂ ਘਰ ਨੇੜੇ ਨੇੜੇ ਆ ਬਿਲਕੁਲ, ਹਨਾ?
ਠੀਕ ਹੈ ਜੀ। ਹਾਂ ਹਾਂ ਹਾਂ।
ਤੇ ਵੀ ਕਬੂਤਰ ਤੁਹਾਡੇ ਕੋਲ ਤਾਂ ਸ਼ੁਰੂ ਤੋਂ ਹੀ ਚੰਗੇ ਰਹੇ ਨੇ।
ਸ਼ੁਰੂ ਤੋਂ ਹੀ, ਹਾਂ ਜੀ।
ਸ਼ੁਰੂ ਤੋਂ ਕਬੂਤਰ ਉੱਡੇ ਵੀ ਬਹੁਤ ਨੇ ਤੁਹਾਡੇ, ਹਨਾ?
ਹਾਂ ਜੀ।
ਤੇ ਤੁਹਾਡੇ ਵੀ ਕਬੂਤਰ ਸਟਾਰਟਿੰਗ ਤੋਂ ਤੁਸੀਂ ਕਦੋਂ ਰੱਖੇ ਨੇ, ਇਹ ਚੀਜ਼ ਦਾ ਆਪਾਂ ਕਨਫਰਮ ਕਰਨਾ।
ਮੈਨੂੰ ਹੋ ਗਏ ਜੀ ਚਾਲੀ ਸਾਲ ਕਬੂਤਰ ਰੱਖਦੇ ਹੋ ਗਏ।
ਛਿਆਲੀ ਸਾਲ?
ਚਾਲੀ ਸਾਲ।
ਚਾਲੀ ਸਾਲ।
ਚਾਲੀ ਸਾਲ ਹੋ ਗਏ।
ਠੀਕ ਜੀ।
ਤੇ ਮੈਨੂੰ ਪਈ ਮੈਂ ਮੇਰੇ ਮਾਮੇ ਦਾ ਮੁੰਡਾ ਹੋਇਆ ਕਰਦਾ ਸੀ ਉਰੇ।
ਹਾਂਜੀ।
ਤੇ ਮੈਂ ਉਹ ਦੇਖਣ ਵਾਲਾ ਜਾ ਕਰਦਾ ਸੀਗਾ।
ਠੀਕ ਜੀ।
ਮੈਨੂੰ ਉੱਥੋਂ ਸ਼ੌਂਕ ਪੈ ਗਿਆ।
ਵੀਰ ਜੀ ਦਾ ਕੀ ਨਾਮ ਸੀਗਾ?
ਦਰਸ਼ਨ।
ਦਰਸ਼ਨ।
ਹਾਂ।
ਠੀਕ ਜੀ, ਠੀਕ ਆ।
ਹਮ, ਪਾਡਾ ਵੀ ਕਹਦੇ ਕਰਦੇ ਇਹਨੂੰ ਤਾਂ ਦਰਸ਼ਨ।
ਤੇ ਅੱਛਾ, ਦਰਸ਼ਨ ਨਾਮ ਹੈ ਜੀ।
ਹਾਂ।
ਠੀਕ ਹੈ ਜੀ।
ਤੇ ਉੱਥੋਂ ਮੈਨੂੰ ਸ਼ੌਂਕ ਪਿਆ।
ਠੀਕ ਜੀ। ਤੇ ਕਬੂਤਰ ਆਪਣੇ ਕਿੱਥੋਂ ਆਏ ਨੇ?
ਕਬੂਤਰ ਦੇਖੋ ਜੀ, ਜਿਵੇਂ ਕਹਿੰਦੇ ਆ ਪਹਿਲਾਂ ਕੁਛ
ਸਟਾਰਟਿੰਗ ਦੇ ਵਿੱਚ ਪਹਿਲਾਂ ਕਿੱਥੋਂ ਆਏ ਨੇ?
ਕੁਛ ਅਸੀਂ ਮਹਿਲ ਵਾਲਾ ਬਾਬਾ ਸੀਗਾ ਕੁਛ ਉਹਨਾਂ ਉਹਨਾਂ ਲਿਆਂਦੇ।
ਮਹਿਲਾਂ ਵਾਲਾ ਬਾਵਾ।
ਹਾਂ, ਬਾਬਾ ਨਛੱਤਰ।
ਠੀਕ ਜੀ, ਨਛੱਤਰ।
ਹਾਂ, ਉਹਨਾਂ ਦੇ ਸ਼ਾਹ ਕੇ ਕਬੂਤਰਾਂ ਦੇ ਛਿੰਮਾਂ ਵਾਲੇ, ਕਾਲੇ ਛਿੰਮਾਂ ਵਾਲੇ।
ਅੱਛਾ ਜੀ।
ਉਹਨਾਂ ਦੇ ਕਬੂਤਰ ਉੜੇ ਵਧੀਆ।
ਠੀਕ ਜੀ।
ਫਿਰ ਕੁਛ ਭਾਈ ਹੌਲਦਾਰ ਆ,
ਠੀਕ ਜੀ।
ਉਦੋਂ ਵੀ ਕੋਈ ਕੋਈ ਦੋ ਤਿੰਨ ਜੋੜੀਆਂ ਲੈਂਦੀਆਂ, ਬੱਚੇ ਬੱਚੇ ਕਢਾਏ, ਉਹਨਾਂ ਦੇ ਵੀ ਵਧੀਆ ਰਿਜ਼ਲਟ ਨਿਕਲਿਆ।
ਠੀਕ ਜੀ, ਠੀਕ।
ਵਧੀਆ ਉੱਡੇ।
ਹਾਂਜੀ।
ਤੇ ਕੁਛ ਮੈਨੂੰ ਪੰਮਾ ਆਪਣਾ ਬਾਹਰੋਂ ਆਇਆ ਸੀਗਾ, ਉਹ ਮੈਨੂੰ ਜੋੜਾ ਬੱਚਿਆਂ ਦਾ ਦੇ ਗਿਆ।
ਠੀਕ ਹੈ ਜੀ। ਡੈਂਟਲ ਕਾਲਜ ਕੋਲ ਤੋਂ
ਹਾਂ, ਉਹ ਮੈਨੂੰ ਜੋੜਾ ਬੱਚਿਆਂ ਦਾ ਦੇ ਗਿਆ।
ਠੀਕ ਹੈ ਜੀ।
ਉਹ ਕਹਿੰਦਾ ਵੀ ਤੂੰ ਰੱਖਦਾ।
ਠੀਕ ਜੀ।
ਉਹ ਕਬੂਤਰ ਨਾਲ ਹੀ ਇੱਕ ਬੱਚਾ ਦਾ ਡੱਬਾ ਉਹ ਨਿਕਲਿਆ ਡਿਫਾਲਟਰ ਜਿਹਾ।
ਅੱਛਾ ਜੀ।
ਜਿਹੜਾ ਦੂਜਾ ਬੱਚਾ ਸੀਗਾ, ਉਹ ਉਹ ਦੂਜਾ ਬੱਚਾ ਬਹੁਤ ਉੱਡਿਆ।
ਬਹੁਤ ਉੱਡਿਆ।
ਹਾਂ।
ਠੀਕ ਹੈ ਜੀ।
ਤੇ ਚਲੋ ਪਹਿਲਾਂ ਤਾਂ ਅਸੀਂ ਚੱਠੇ ਛੱਡਿਆ ਕਬੂਤਰ।
ਓਕੇ ਜੀ।
ਚੱਠੇ ਜਿੱਤ ਕੇ ਕਬੂਤਰ ਉੱਪਰ ਰਹਿ ਗਿਆ।
ਅੱਛਾ ਜੀ।
ਉੱਪਰ ਰਿਹਾ, ਉਹ ਕਿਸੇ ਨੇ ਫੜ ਲਿਆ, ਉਹ ਤੋਂ ਅਸੀਂ ਮਿੰਨਤਾਂ ਮੁੰਨਤਾਂ ਕਰਕੇ ਲਿਆਂਦਾ ਵੇ ਕਬੂਤਰ।
ਫੇਰ ਮਿਲ ਗਿਆ ਉਹ।
ਫੇਰ ਮਿਲ ਗਿਆ। ਅਸੀਂ ਫੇਰ ਕਬੂਤਰ ਲਾ ਲਿਆ ਉੱਡਣ ਘਰੇ।
ਠੀਕ ਜੀ।
ਫੇਰ ਖੇੜੀ ਸਾਹਿਬ ਬਾਜੀ ਆ ਗਈ।
ਹਾਂਜੀ।
ਉੱਥੇ ਕਬੂਤਰ ਬਹੁਤ ਹੋ ਗਏ। ਉੱਥੇ ਦਿਲ ਐ ਹੋ ਗਿਆ ਵੀ ਸਾਡਾ ਉਰੇ ਕੀ ਵੱਟਿਆ ਜਾਊਗਾ ਸਾਡਾ, ਵੀ ਹਾਂ ਵੀ ਇੰਨੇ ਕਬੂਤਰ ਬਾਜ ਹੋ ਗਏ।
ਹਾਂ, ਹੁੰਦਾ ਹੀ ਆ।
ਤੇ ਚਲੋ ਦਿਲ ਕਰਦਾ ਕਰਕੇ ਛੱਡਤਾ, ਕਿ ਉਹ ਛੋਟੇ ਛੋਟੇ ਹੋਇਆ ਕਰਦੇ ਸੀਗੇ।
ਛੋਟੇ ਛੋਟੇ।
ਵੀ ਚੱਲ ਉਹ ਦੋ ਤਿੰਨ ਸੌ ਰੁਪਏ ਮੁੱਢ ਹੋਇਆ ਕਰਦੇ, ਦੋ ਸੌ ਰੁਪਏ, ਉਹ ਦੋ ਸੌ ਦੋ ਕਰੋੜ ਵਰਗਾ ਹੋਇਆ ਕਰਦਾ ਸੀਗਾ।
ਹਾਂਜੀ ਹਾਂਜੀ ਹਾਂ।
ਜਾਂ ਛੱਡਿਆ ਕਰਦੇ ਸੀਗੇ।
ਠੀਕ ਜੀ।
ਦਿਲ ਕਰਦਾ ਕਰਕੇ ਛੱਡਤਾ।
ਹਾਂਜੀ।
ਚਲੋ ਕਬੂਤਰ ਸਾਡਾ ਜਿੱਤ ਕੇ ਰਾਤ ਨੂੰ ਸੱਤ ਵਜੇ ਅਸੀਂ ਚਵਾਰੇ ਦੇ ਕਬੂਤਰ ਛੱਡੇ, ਕਿਉਂ ਪਹਿਲਾਂ ਚਵਾਰੇ ਹੋਇਆ ਕਰਦੇ ਛਤਰੀਆਂ ਛੁਤਰੀਆਂ ਕਿ- ਕਿਸੇ ਵੀ ਨਹੀਂ ਹੁੰਦੀਆਂ ਸੀਗੀਆਂ।
ਚੁਬਾਰੇ ਜੀ, ਹਾਂ। ਹਾਂਜੀ ਹਾਂ।
ਛਤਰੀਆਂ ਕੋਈ ਉਹ ਕੋਈ ਉਹ ਲਾਇਆ ਕਰਦਾ ਸੀਗਾ।
ਜੀ ਜੀ।
ਚਲੋ ਅਸੀਂ ਛੱਡਿਆ ਕਬੂਤਰ।
ਹਾਂਜੀ।
ਤਾਰ ਲਿਆ।
ਹਾਂਜੀ।
ਤਾਰ ਕੇ ਹੀ ਲਿਆਂਦਾ ਕਬੂਤਰ। ਉਹਦੇ ਬਾਅਦ ਚ ਆ ਗਈ ਮੌੜਾਂ ਬਾਜੀ।
ਠੀਕ ਜੀ।
ਮੌੜਾਂ ਬਾਜੀ ਆ ਗਈ।
ਹਾਂਜੀ।
ਤੇ ਮੌੜਾਂ ਬਾਜੀ ਆ ਗਈ, ਉੱਥੇ ਕਬੂਤਰ ਹੋ ਗਏ ਦੋ ਸੌ ਚੁਰੰਜਾ।
ਦੋ ਸੌ ਚੁਰੰਜਾ ਜੀ।
ਦੋ ਸੌ ਚੁਰੰਜਾ ਕਬੂਤਰ ਹੋ ਗਏ।
ਠੀਕ ਜੀ।
ਸਵੇਰੇ ਛੱਡਿਆ ਨਾ ਜਾਵੇ ਕਬੂਤਰ ਵੀ, ਹਾਂ ਵੀ ਕਬੂਤਰ ਕਬੂਤਰ ਬਾਜ ਬਾਹਲੇ ਆ ਗਏ।
ਹਾਂਜੀ ਹਾਂਜੀ।
ਬਾਹਲੇ ਆਏ ਹੋਏ, ਡਰ ਲੱਗੇ ਵੀ ਵੀ ਤਕੜੇ ਤਕੜੇ ਵੀ ਤਕੜੇ ਪੇ ਪੇੜ ਭੇੜਾਂ ਫਸ ਗਏ ਸੀ।
ਹਾਂ, ਮੋੜਾਂ 'ਚ ਖਿਡਾਰੀ ਬਹੁਤ ਨੇ। ਹਾਂਜੀ ਹਾਂ ਹਾਂਜੀ ਹਾਂਜੀ।
ਚਲੋ ਦਿਲ ਕਰਦਾ ਕਰਕੇ ਛੱਡਤਾ।
ਹਾਂਜੀ।
ਛੱਡਿਆ, ਗਰਮੀ ਪੈ ਗਈ ਅੱਗ ਪੂਰੀ।
ਹਾਂਜੀ।
ਗਰਮੀ ਵੀ ਕਹੇ ਮੈਂ ਆ ਬਾ ਬੰਦਾ ਜੇ ਅਸੀਂ ਬਾਹਰ ਕੇ ਜਾਇਆ ਕਰੇ ਆਇਆ ਕਰੇ ਵੀ ਮਰਨ ਵਾਲਾ ਹਾਲ ਹੋਇਆ ਕਰੇ।
ਠੀਕ ਜੀ।
ਚਲੋ ਸ਼ਾਮ ਕਬੂਤਰ ਫਿਰੀ ਗਏ।
ਹਾਂਜੀ।
ਬਾਰਾਂ ਕੇ ਬਾਅਦ ਨੂੰ ਭਾਈ ਸੌ ਡੇਢ ਸੌ ਕਬੂਤਰ ਅੱਗ ਪੈ ਰਹੀ ਸੀ, ਦੋ ਸੌ ਡੇਢ ਸੌ ਕਬੂਤਰ ਬਹਿ ਗਿਆ।
ਹਾਂ ਹਾਂਜੀ।
ਬੈਠਾ ਹੋਇਆ ਸ਼ਾਮ ਨੂੰ ਚਾਰ ਕੁ ਵਜੇ ਤੀਹ ਪੈਂਤੀ ਕਬੂਤਰ ਰਹਿ ਗਏ।
ਠੀਕ ਜੀ।
ਅਸੀਂ ਫਿਰ ਦੇਖਿਆ ਕਬੂਤਰ ਫੇਰ ਫੇਰ ਵਿੱਚ।
ਠੀਕ ਜੀ।
ਤੇ ਫਿਰ ਇਹ ਮਹਾ ਉਹ ਮੈਨੂੰ ਮੇਰੇ ਮੁੰਡੇ ਨਾਲ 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 ਜਾਇਆ ਕਰਦੀ ਕਿ ਕਹਿੰਦੇ ਕਬੂਤਰ ਠੀਕ ਆ, ਕਬੂਤਰ ਨਹੀਂ ਮਾਰ ਮਾਰ ਖਾਂਦਾ ਅੱਜ ਇਹਦਾ ਤੇਰਾ ਕਬੂਤਰ ਉਹ ਉਹ ਵੀ ਉੱਡ ਰਿਹਾ ਜਿਵੇਂ ਖੇੜੀ ਛੱਡਿਆ ਸੀਗਾ ਚੱਠੇ ਛੱਡਿਆ।
ਹਾਂਜੀ। ਹਾਂਜੀ। ਅੱਛਾ ਜੀ। ਓਕੇ ਜੀ। ਹਾਂਜੀ।
ਚਲੋ ਪੰਜ ਕੁ ਵਜੇ ਸਾਡੇ ਛੇ ਕਬੂਤਰ ਰਹਿ ਗਏ।
ਠੀਕ ਜੀ।
ਕਬੂਤਰ ਫੇਰ ਟਿੱਕੀ ਬਣਾਇਆ ਹੋਇਆ ਖੜਾ ਉੱਪਰ।
ਠੀਕ ਜੀ।
ਤਕਰੀਬਨ ਮੈਂ ਚੱਲ ਛੇ ਰਹਿ ਗਏ, ਕੋਈ ਨਹੀਂ ਕੁਛ ਨਹੀਂ ਹੁੰਦਾ।
ਹਾਂਜੀ।
ਛੇ ਰਹਿ ਗਏ, ਤਿੰਨ ਫੇਰ ਬਹਿ ਗਏ ਕਬੂਤਰ।
ਠੀਕ ਜੀ।
ਤੇ ਤਿੰਨ ਬਹਿ ਗਏ। ਅਸੀਂ ਮਿੱਕੀ ਦਾ ਤੇ ਭਾਈ ਰੂਪਾ ਦੇ ਸਰਪੰਚ ਦਾ ਕਬੂਤਰ ਦਾ ਤਿੰਨ ਰਹਿ ਗਏ ਸਾਡੇ।
ਠੀਕ ਹੈ ਜੀ।
ਅਸੀਂ ਗਏ ਉਹਨਾਂ ਦੇ ਮਾਂ ਜੀ ਵਧੀਆ, ਹਾਂ ਵਧੀਆ ਖਿਡਾਰੀ ਚ।
ਯਾਨੀ ਕਿ ਵਧੀਆ ਖਿਡਾਰੀਆਂ 'ਚ ਹੀ।
ਤੇ ਅਸੀਂ ਗਏ ਉਹਨਾਂ ਦੇ ਮਾਂ ਜੀ, ਸਰਦਾਰ ਜੀ ਥੋੜੇ ਬੱਚੇ ਮਰ ਗਿਆ ਵੀ ਚੱਲ ਆਪਾਂ ਤਾਰ ਲੈਣੇ ਆ।
ਹਾਂ ਹਾਂ ਹਾਂ। ਹਾਂ ਹਾਂ।
ਉਹ ਭਾਈ ਤਕੜੇ ਬੰਦੇ ਸੀਗੇ, ਸਾਨੂੰ ਸਾਡੇ ਕਿੱਥੇ ਮੰਨ- ਮੰਨਦੇ ਸੀਗੇ।
ਹਾਂਜੀ ਹਾਂ।
ਚਲ ਅਸੀਂ ਗਏ, ਮਾ ਯਾਰ ਕਹਿੰਦਾ ਨਾ ਬਈ ਲੈ ਕਬੂਤਰ ਸਾਡੇ ਕਹਿੰਦਾ ਹਾਰ ਹੀ ਨਹੀਂ, ਕਹਿੰਦਾ ਕਬੂਤਰ ਸਾਡੇ ਕਬੂਤਰ ਐ ਛੱਡੇ ਆ ਕਬੂਤਰੀਆਂ ਦੀਆਂ ਕਬੂਤਰੀਆਂ ਛੱਡੀਆਂ ਦੋਏ, ਕਬੂਤਰੀਆਂ ਛੱਡੀਆਂ ਦਾ ਕਬੂਤਰੀਆਂ ਉੱਪਰੋਂ ਟੁੱਟ ਕੇ ਆਈਆਂ ਦੋਏ, ਟੁੱਟ ਕੇ ਆਈਆਂ।
ਅੱਛਾ ਜੀ। ਹਾਂਜੀ ਹਾਂ ਹਾਂ। ਹੂੰ ਹੂੰ। ਠੀਕ ਜੀ।
ਜਦ ਗਈਆਂ ਢਾਬ ਹੋਇਆ ਕਰਦੇ ਗਿਆ ਬੱਲੂ ਦੇ ਘਰ ਵਾਲੇ ਟੋਬਾ ਦੀ ਬਹੁਤ, ਉਹ ਟੋਬੇ ਕੰਨੀ ਗਈਆਂ ਕਬੂਤਰੀਆਂ ਦੋਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਕਬੂਤਰੀਆਂ ਗਈਆਂ। ਉਧਰ ਬਿੰਦਰ ਬਿੰਦਰ ਪ੍ਰਧਾਨ ਆ ਗਿਆ, ਉਹਨੂੰ ਉਹਨਾਂ ਨੇ ਕਹਿਤਾ ਵੀ ਜੇ ਤਾਂ ਬੱਲੂ ਵੀ ਸਾਡੇ ਉਸਤਾਦ ਆਏ ਆ ਵੀ ਜੇ ਉਰੇ ਹਾਰ ਗਏ ਬਹੁਤ ਵੱਡੀ ਬੇਇੱਜ਼ਤੀ ਆ।
ਹਾਂ ਹਾਂ, ਬਹੁਤ ਵੱਡੀ ਬੇਇੱਜ਼ਤੀ ਹੈ।
ਚਲੋ ਮੈਨੂੰ ਬਿੰਦਰ ਪ੍ਰਧਾਨ ਕਹਿੰਦਾ ਵੀ ਦੇਖ ਤੂੰ ਪੱਖਾ ਵੀ ਲੈ ਜਾ, ਸੋਨੇ ਦੇ ਝਾਂਜਰਾਂ ਤੂੰ ਲੈ ਜਾ ਸਾਰਾ, ਪਰ ਤੂੰ ਸਾਂਝੀ ਕਰ ਲੈ।
ਹਾਂ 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 ਹਾਂ
ਮੈਂ ਪ੍ਰਧਾਨ ਜੀ ਮਤਲਬ ਇਹ ਮੈਂ ਸਾਂਝੀ ਕਰਦਾ ਨੀਗਾ।
ਹਾਂ
ਚਲੋ ਖਾਸੇ ਇਕੱਠੇ ਹੋ ਗਏ।
ਹਾਂ
ਬਿੰਦਰ ਪ੍ਰਧਾਨ ਕਹਿੰਦਾ ਤੇ ਮੈਂ- ਮੇਰਾ ਛੋਟਾ ਭਾਈ ਆ, ਤੂੰ ਮੇਰੀ ਗੱਲ ਮੰਨ ਲੈ,
ਹਾਂ ਹਾਂ ਹਾਂ।
ਕਿਉਂ ਟੈਨਸ਼ਨ, ਮੈਂ ਚੱਲ ਥੋੜੀ ਮਰਜ਼ੀ। ਪਰ ਕਬੂਤਰੀਆਂ ਬਹਿ ਗਈਆਂ ਇਹਨਾਂ ਦੀਆਂ, ਕਬੂਤਰੀਆਂ ਬਹਿ ਗਈਆਂ, ਬੈਠ ਗਈਆਂ।
ਠੀਕ ਹੈ। ਹਾਂ ਹਾਂਜੀ।
ਉਹ ਕਹਿੰਦਾ ਤੈਨੂੰ ਸਾਰਾ ਕੁਝ ਆ, ਤੈਨੂੰ ਕਹਿੰਦਾ ਵੀ ਸਾਰਾ ਕੁਝ ਲੈ ਜਾ, ਕੋਈ ਬਹਿ ਨਹੀਂ।
ਠੀਕ ਜੀ।
ਚਲੋ ਕਬੂਤਰ ਆਪਣਾ ਛੱਡ ਕੇ ਕਬੂਤਰੀਆਂ ਦਾ ਸਮਾਨ ਚ ਫੇਰ ਵਗ ਗਿਆ।
ਠੀਕ ਹੈ ਜੀ।
ਤਾਂ ਖੜਾ ਤਾਂ ਖੜਾ ਜਦ ਨਿਬੜੇ ਦਾ ਕੰਮ ਸੱਤ ਕੁ ਵਜੇ ਅਸੀਂ ਚੁਬਾਰੇ ਤੇ ਚੜੇ। ਮੈਨੂੰ ਮੈਨੂੰ ਪਤਾ ਸੀਗਾ ਕਿਉਂ ਮੈਂ ਕਬੂਤਰ ਦੋ ਤਿੰਨ ਜਗ੍ਹਾ ਤੋਂ ਐਂ ਫੜਿਆ ਮੈਂ ਕਬੂਤਰ ਚੁਬਾਰੇ ਤੇ ਮੈਂ ਕਰਿਆ ਉਹ ਤਿੰਨ ਕਬੂਤਰ ਅਸੀਂ ਚੁਬਾਰੇ ਤਾਰ ਲਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਪਿੰਡ ਵਾਲੇ ਕਹਿੰਦੇ ਕਹਿੰਦੇ ਕਬੂਤਰ ਦਿਖਾ ਦੇ ਕਹੇ ਜਾ ਭੈਣ ਚੋਦ ਜਿਹੜਾ ਸਾਰਾ ਮੇਲਾ ਲੁੱਟ ਕੇ ਲੈ ਗਿਆ ਤੂੰ।
ਠੀਕ ਹੈ ਜੀ। ਤੇ ਇਹ ਗੱਲ ਸੰਨ ਕਿੰਨੇ ਦੀ ਹੈਗੀ, ਯਾਦ ਆ ਕੁਛ?
ਇਹ ਗੱਲਾਂ ਨੂੰ ਹੋ ਗਏ ਜੀ ਘੱਟੋ ਘੱਟ ਵੀ ਨਹੀਂ
ਫਿਰ ਵੀ ਕਿਉਂਕਿ ਪਤਾ ਕੀ ਹੈ, ਸਾਰੀ ਦੁਨੀਆ ਨੇ ਦੇਖਣਾ, ਸਾਰੇ ਦਰਸ਼ਕਾਂ ਨੇ, ਕਬੂਤਰਾਂ ਵਾਲਿਆਂ ਨੇ ਦੇਖਣਾ।
ਇਹ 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 ਪੱਚੀ ਸਾਲ ਦੀਆਂ ਗੱਲਾਂ ਹੋ ਗਈਆਂ ਉਹਨੇ ਮਤਲਬ ਘੱਟ, ਹਾਂ ਵੀਹ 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 ਪੱਚੀ ਸਾਲ ਦੀਆਂ ਗੱਲਾਂ ਹੋ ਗਈਆਂ।
ਘੱਟੋ ਘੱਟ ਪੱਚੀ ਸਾਲ ਦੀ ਹੈ, ਕਿਉਂਕਿ ਬਾਈ ਮੇਕੀ ਹੋਰੀ ਵੀ ਦੇਖ ਲੈਂਦੇ ਨੇ ਸਾਰਾ ਕੁਝ।
ਮਿੱਕੀ, ਹਾਂ ਮਿੱਕੀ ਹੋਰੀ ਵੀ ਦੇ ਸਾਰੇ ਕਰੀਮ ਆਈ ਸੀ ਉੱਥੇ ਗੱਲ ਮਕਾ ਮੌੜਾਂ 'ਚ ਕਬੂਤਰ ਬਹੁਤ।
ਹਾਂ। ਅੱਛਾ ਜੀ, ਮੋੜਾਂ ਦੇ ਵਿੱਚ, ਮੋੜਾਂ ਦੇ ਵਿੱਚ। ਠੀਕ ਹੈ ਜੀ।
ਮੈਂ ਅਸੀਂ ਗੱਡੀ ਅਹ, ਕਿਤੇ ਲੱਡੂ, ਕਿਤੇ ਜਲੇਬੀਆਂ, ਕਿਤੇ ਰੋਟੀ, ਕਿਤੇ ਕੁਛ ਐ ਚੱਲ ਰਿਹਾ ਢਾਬ ਤੇ ਐ ਮੈਂ ਕਹੇ ਵੀ ਹਾਂ ਮੇਲਾ ਲੱਗਿਆ ਹੋਇਆ ਪੂਰਾ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਪਿੰਡਾਂ ਨੇ ਬਹੁਤ ਭਾਈ ਇੱਕ ਸੇ- ਬਹੁਤ ਸੇਵਾ ਕਰੀ ਉਹਨਾਂ ਨੇ ਵਿਚਾਰਿਆਂ ਨੇ। ਉਹ ਵੀ ਕਹੀ ਗਈ ਵੀ ਐਂ ਜਿਹਾ ਪਿੰਡ ਮੌੜਾਂ ਵਧੀ ਵਧੀਆ ਪਿੰਡ ਆ, ਮੰਨਿਆ ਤੰਨਿਆ ਪਿੰਡ ਆ ਮੌੜਾਂ ਮੌੜਾਂ ਦਾ, ਠੀਕ ਆ ਨਾ।
ਹੂੰ, ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂ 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 ਹਾਂ। ਮੋੜਾਂ ਐਨ ਵਧੀਆ ਸਾਰੇ ਖਿਡਾਰੀਆਂ ਦਾ।
ਹਾਂ ਖਿਡਾਰੀ ਖਿਡਾਰੀ ਆ ਬੱਲੂ ਵਰਗੇ ਦੇਖ,
ਹਾਂ ਹਾਂ
ਬੱਗੇ ਵਰਗੇ ਹੋ ਗਏ, ਚਿਰਾਗ ਮੌੜਾਂ ਵਾਲਾ ਹੋ ਗਿਆ, ਸੁਭਾਅ ਦੇ ਵੀ ਤਾਰਾ ਹੋ ਗਿਆ ਸਾਡਾ ਬਾਈ ਦੋਸਤ ਆ ਮੇਰਾ ਉੱਥੇ, ਤਾਰਾ ਮੇਰਾ ਬਹੁਤ ਮੇਰਾ ਦੋਸਤ ਆ ਗਿਆ।
ਹਾਂ। ਸੁਭਾਅ ਦੇ ਵੀ ਚੰਗੇ ਨੇ ਸਾਰੇ, ਕਿਉਂਕਿ ਮੈਂ ਹਾਂਜੀ ਹਾਂ ਹਾਂ। ਸਹੀ ਹੈ ਜੀ, ਸਹੀ ਹੈ।
ਜੇ ਮੈਂ ਹੁਣ ਕਹਿ ਮੈਨੂੰ ਕਹੂਗਾ ਵੀ ਆ ਜਾ ਤੂੰ, ਕੋਈ ਨਹੀਂ ਹੈ।
ਠੀਕ ਜੀ। ਇੱਕ ਵੀਰ ਜੀ ਆਪਣਾ ਦੇਖੋ, ਹਰ ਇੱਕ ਬੰਦੇ ਦਾ ਇੱਕ ਉਸਤਾਦ ਹੁੰਦਾ ਨਾ, ਤੇ ਤੁਸੀਂ ਮੰਨਿਆ ਕਿਸੇ ਨੂੰ ਉਸਤਾਦ?
ਹਾਂਜੀ ਉਸਤਾਦ ਤਾਂ ਭਾਈ ਅਸੀਂ ਉਹਨੂੰ ਇਹ ਕਿਹਾ ਕਰਦੇ ਦਰਸ਼ਨ ਨੂੰ, ਹਾਂ ਵੀ ਸਾਡਾ ਉਸਤਾਦ ਆ ਇਹ।
ਦਰਸ਼ਨ ਨੂੰ। ਅੱਛਾ। ਖੇਲ ਪਾਣੀ ਤੁਸੀਂ ਉਹਨਾਂ ਤੋਂ ਲਿਆ ਸਾਰਾ ਕਿ ਕਿਸੇ ਹੋਰ ਤੋਂ?
ਖੇਲ ਪਾਣੀ ਕੋਈ ਹੋਰ ਬੰਦਾ ਦੱਸ ਗਿਆ ਸੀਗਾ, ਉਹ ਵਿਚਾਰਾ ਗਿਆ ਸੀ ਗੁਜਰ
ਗੁਜਰ।
ਨਹੀਂ। ਅ,
ਨਹੀਂ, ਬੰਦੇ ਦਾ ਜ਼ਿਕਰ ਤਾਂ ਆਪਾਂ ਨੂੰ ਕਰਨਾ ਚਾਹੀਦਾ, ਚਾਹੇ ਤੁਸੀਂ।
ਹਾਂ ਜੇਕਰ ਕਰਿਆ
ਹਾਂ, ਉਹਨਾਂ ਦਾ ਨਾਂ ਕੁਛ?
ਉਹਦਾ ਨਾਂ ਪੰਮੀ ਸੀਗਾ ਪੀਲਵਾ ਦੇ ਚੋਂ।
ਪੰਮੀ ਪੀਲਵਾ ਦੀ ਹੈ।
ਹਾਂ ਉਹ ਗੁਜ਼ਰ ਗਿਆ ਸੀਗਾ। ਤੇ ਪਹਿਲਾਂ ਅਸੀਂ ਕਬੂਤਰ ਛੱਡਿਆ ਕਰਦੇ ਸਾਡੇ ਅੱਠ ਪਾ ਅਸੀਂ ਕਹੇ ਆਇਆ ਕਰੀਏ, ਅੱਠ ਨੌ ਵਜੇ ਕਬੂਤਰ ਬਹਿ ਜਾ ਕਰੇ।
ਹਾਂਜੀ। ਠੀਕ ਜੀ।
ਉਹ ਮੈਨੂੰ ਕਹਿਣ ਲੱਗਾ, ਕਬੂਤਰ ਤੇਰਾ ਅੱਠ ਨੌ ਵਜੇ ਬਹਿ ਜਾਂਦਾ, ਕਬੂਤਰ ਤੂੰ ਕਿਹੜੇ ਹਿਸਾਬ ਨਾਲ ਛੱਡਦਾ?
ਹਾਂ
ਤੈਨੂੰ ਮੈਂ ਦੱਸਦਾ ਵੀ ਖਿਡਾਰ ਆ ਵੀ ਤੂੰ ਇਹ ਦੱਸਣਾ ਹੀ ਨਹੀਂ ਚਾਹੀਦਾ ਕਿਸੇ ਨੂੰ।
ਹਾਂ ਹਾਂ
ਜਿੱਦੇ ਦਾ ਮੈਂ ਛੱਡਣ ਲੱਗਿਆ ਕਬੂਤਰ ਆਪਣਾ ਦੋ ਤਿੰਨ ਵਜੇ ਤੋਂ ਚਾਰ ਵਜੇ ਅਖੀਰਲੇ ਟਾਈਮ ਵਾਲਾ ਕਬੂਤਰ ਫਿਰਦਾ ਹੁੰਦਾ ਆਪਣਾ।
ਹਾਂਜੀ, ਉਹ ਆਖਰੀ ਜੀਪ ਵਾਲੀ, ਕਿਹੜੀ ਜੀਪ ਵਾਲੀ ਬਾਜੀ ਦੇ ਵਿੱਚ ਵੀ ਹੈਗਾ ਸੀ ਆਪਣਾ ਕਬੂਤਰ ਕਿ ਦੂਜੀ ਚ?
ਆਪਣਾ ਦੂਜੀ ਜਾਂ ਦੂਜੀ ਸੀਗਾ ਟਰੈਕਟਰ ਵਾਲੀ ਆ, ਉਹ ਉਹ ਕਬੂਤਰ ਮੇਰੇ ਸੱਤ ਕਬੂਤਰ ਘਰੇ ਹਨੇਰਾ ਮਾਰਿਆ ਕਰੇ ਉਹ ਟਾਈਮ 'ਚ, ਜਦ ਮੋੜ ਵਾਲਾ ਕਬੂਤਰ
ਦੂਜੀ ਦੂਜੀ ਨਮੋਲ ਆ, ਟਰੈਕਟਰ ਵਾਲੀ ਚ, ਨਮੋਲ ਵਾਲੀ ਚ। ਹਾਂਜੀ ਹਾਂ ਹਾਂ ਜਿੱਤਦਾ।
ਉਰੇ ਮੈਨੂੰ ਕਹਿ ਕਰ ਬਾਜਿਆਂ ਦੇ ਖਾਣ ਕੁੜੇ ਤੇ ਦੋ ਵਜੇ ਨਿਬੜ ਗਈਆਂ ਵੀ ਤੇਰੇ ਕਬੂਤਰ ਇੰਨੇ ਕਿੱਥੇ ਕੀ ਪਾਣਾ, ਤੂੰ ਐਂ ਦੱਸ ਵੀ ਕੀ ਪਾਣਾ ਕਬੂਤਰਾਂ ਨੂੰ।
ਹਾਂ ਠੀਕ ਜੀ।
ਬਾਬੇ ਐਂ ਨੀ ਕਹਿੰਦੇ ਕਿ ਕਬੂਤਰ ਤੂੰ ਆ ਲੜਾ ਹਨੇਰਾ ਮਾਰਿਆ ਕਰੇ ਕਿ ਆ ਆਪਣਾ ਰਵੀ ਹੋਰੀ ਰਵੀ ਹੋਰੀ ਮੈਨੂੰ ਕਿਤੇ ਕਹਿੰਦੇ ਹੱਸਣ ਲੱਗ ਗਏ, ਕਹਿੰਦੇ ਪ੍ਰਧਾਨ ਯਾਰ ਜਿਹੜਾ ਕਬੂਤਰ ਇਹ ਤੇਰੇ ਆ, ਮੈਨੂੰ ਆ ਲਾ ਵੀ ਕਬੂਤਰ ਤੇਰੇ ਬਹਿ ਕੇ ਆਣਾ ਕਬੂਤਰ।
ਹਾਂ ਇਹ ਵੀ ਹੋ ਰਹੀ ਹੈ।
ਮੈਂ ਇੱਕ ਦਿਨ ਕੀ ਕਰਿਆ, ਮੈਂ ਕੋਠੇ ਤੇ ਮੈਂ ਜਾਲੇ ਨੂੰ ਜਾਲੇ ਨੂੰ ਕਿਹਾ ਬਸ ਮੈਂ ਜਾਲੇ ਵੀ ਕਬੂਤਰ ਬੈਠ ਕੇ ਆਣਾ, ਮੈਨੂੰ ਤਾਂ ਮੈਨੂੰ ਵੀ ਸਾਲਾ ਕਬੂਤਰ ਵੀ ਹਨੇਰਾ ਹਨੇਰਾ ਕੀ ਮਾਰ ਜਾਏ ਕਬੂਤਰ।
ਹਾਂਜੀ
ਅਸੀਂ ਸ਼ਾਮ ਤੱਕ ਬੈਠੇ, ਕਬੂਤਰ ਉਧਰੋਂ ਆਇਆ ਕਰਿਆ ਚੜ ਕੇ ਐ ਆਇਆ ਕਰੇ, ਫੇਰ ਸਾਨੂੰ ਯਕੀਨ ਹੋਇਆ ਮੈਂ ਯਾਰ ਕਬੂਤਰ ਬਹਿੰਦੇ ਨਹੀਂ ਗਏ।
ਠੀਕ ਜੀ, ਠੀਕ ਜੀ। ਇੱਕ ਕਬੂਤਰਬਾਜੀ 'ਚ ਸਹਿਯੋਗ ਕਿਹੜੇ ਕਿਹੜੇ ਭਰਾਵਾਂ ਦਾ ਰਿਹਾ?
ਦੇਖੋ ਜੀ ਸਾਰਿਆਂ ਦਾ ਊਂ ਸਹਿਯੋਗ ਰਿਹਾ, ਕੋਈ ਕਿਸੇ ਨੇ ਕੋਈ ਆਪਣੇ ਨਾਲ ਲੜਿਆ ਨਹੀਂ, ਕੋਈ ਭਿੜਿਆ ਨਹੀਂ। ਹੁਣ ਆਹ ਵੀਰ ਬੈਠਾ ਜੈਲਾ ਹੋ ਗਿਆ, ਆ ਬਾਈ ਬੈਠਾ ਪੰਮਾ ਬੈਠਾ, ਠੀਕ ਹੈ ਨਾ, ਇਹਨਾਂ ਦਾ ਸਹਿਯੋਗ ਰਿਹਾ।
ਹਾਂ ਕਬੂਤਰ ਕਬੂਤਰ ਦੇਣ 'ਚ ਵੀ ਸਹਿਯੋਗ ਹੁੰਦਾ ਕਈ ਵੀਰਾਂ ਦਾ।
ਸਹਿਯੋਗ ਆ ਬਾਬਾ ਬੈਠਾ, ਬਾਬੇ ਨੇ ਵੀ ਕਬੂ- ਦਿੱਤੇ ਕਬੂਤਰ ਪਾਉ ਜਿਹੜੀ ਗੱਲ ਦੇਖ, ਠੀਕ ਹੈ ਨਾ।
ਹਾਂਜੀ।
ਆ ਪੰਮਾ ਬੈਠਾ ਬਾਈ, ਪੰਮੇ ਨੂੰ ਕੋਈ ਜਵਾਬ ਨਹੀਂ ਹੈ ਕੋਈ ਹੈ।
ਨਹੀਂ ਆਪਾਂ ਪਤਾ ਕੀ ਹੈ ਜੀ, ਆਪਾਂ ਕਰਦੇ ਆ ਇੰਟਰਵਿਊ ਹਨਾ, ਹੁਣ ਇੱਥੇ ਦੇਖਣੀ ਸਾਰਿਆਂ ਨੇ ਵੀ ਜਰਨੈਲ ਸਿੰਘ ਤੁਹਾਨੂੰ ਸਾਰੇ ਜਾਣਦੇ ਨੇ, ਕਿਤੇ ਉਹ ਗੱਲ ਨਾ ਹੋਵੇ ਨਾ ਵੀ ਹਾਂ ਆਪਾਂ ਕਿਸੇ ਭਰਾ ਦਾ ਨਾਂ ਲੈਣ ਉਰੇ ਜੀ
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਦੇਖੋ ਐ ਨਹੀਂ ਕਹਿੰਦੇ ਕਿ ਕਬੂਤਰ ਬਾਈ ਚਿਰਾਗ ਤੋਂ ਵੀ ਆਏ ਹੋਏ ਕਬੂਤਰ, ਹਾਂ ਚਿਰਾਗ ਤੋਂ ਵੀ ਕਬੂਤਰ ਲੈਂਦੇ ਆ ਵਿਚਾਰੇ, ਆਪਾਂ ਨੂੰ ਕੋਈ ਪੈਸਾ ਨਹੀਂ ਲਿਆ ਵਿਚਾਰੇ ਨੇ, ਠੀਕ ਹੈ ਨਾ।
ਜਿਹਦੇ ਤੁਸੀਂ ਮੁੱਲ ਚਿਰਾਗ ਤੋਂ ਵੀ ਆਏ ਹੋ। ਠੀਕ ਹੈ ਜੀ। ਹਾਂਜੀ ਹਾਂ,
ਤਾਰੇ ਤਾਰੇ ਬਾਈ ਨੇ ਮੈਨੂੰ ਮਿਲਿਆ ਵਿਚਾਰੇ ਨੇ, ਠੀਕ ਹੈ ਨਾ।
ਤਾਰੇ ਵੀਰ ਨੇ ਮਿਲਾਇਆ ਸੀ।
ਹਾਂ ਤਾਰਾ ਮੇਰਾ ਦੋਸਤ ਆ, ਤੇ ਉਹ ਉਹਨੇ ਚਿਰਾਗ ਦੇ ਤੋਂ ਮੈਨੂੰ ਦੋ ਤਿੰਨ ਜੋੜੀਆਂ ਦਵਾਈਆਂ ਦੇ ਵਿਚਾਰੇ ਨੇ।
ਹਾਂਜੀ, ਦੋ ਤਿੰਨ ਜੋੜੀਆਂ ਦਵਾਤੇ,
ਹਾਂ ਕੋਈ ਵਿਚਾਰੇ ਆਪਣਾ ਪੈਸਾ ਨਹੀਂ ਲਿਆ। ਉਹ ਇਹ ਕਹੀਏ ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਚਿਰਾਗ ਦਾ, ਠੀਕ ਆ, ਮੋੜ ਵਾਲੇ ਦਾ।
ਪੈਸਾ ਨਹੀਂ ਲੱਤਾ। ਠੀਕ ਹੈ ਜੀ, ਠੀਕ ਜੀ, ਠੀਕ ਹੈ।
ਹਾਂ ਬੱਲੂ ਨੇ ਵੀ ਮੈਨੂੰ ਇੱਕ ਜੋੜਾ ਦਿੱਤਾ ਸੀਗਾ, ਬੱਲੂ ਦਾ ਵੀ ਬਹੁਤ ਧੰਨਵਾਦ।
ਹਾਂਜੀ
ਬੱਲੂ ਨੇ ਵਿਚਾਰੇ ਨੇ ਐਵੇਂ ਕਹੀ ਜਾਈਏ, ਠੀਕ ਹੈ ਨਾ।
ਹਾਂਜੀ ਹਾਂ
ਬੱਲੂ ਬੰਦਾ ਬਹੁਤ ਵਧੀਆ, ਗੁੱਡ ਬੰਦਾ ਮੋੜਾਂ 'ਚ, ਜਿਹੜੀ ਗੱਲ।
ਠੀਕ ਜੀ। ਹਾਂ ਬੱਲੂ ਵੀਰਾ ਬਹੁਤ ਵਧੀਆ, ਸਾਰੇ ਹੀ ਸਾਰੇ ਸਾਰੇ ਹੀ ਬੰਦੇ ਵਧੀਆ ਨੇ, ਨਰਮ ਨੇ।
ਹਾਂ ਹਾਂ ਵਧੀਆ ਵਧੀਆ ਗੁੱਡ ਬੰਦਾ ਦੇਖੋ। ਹਾਂ ਕਿਉਂ ਮੈਂ ਤਾਂ ਹੁਣ ਹੁਣ ਬਣ ਕਰੇ ਉਮਰ ਹੋ ਗਈ, ਹੁਣ ਜਵਾਕਾਂ ਬਣ ਗਿਆ ਵਾ, ਮੁੰਡਾ ਜਾਇਆ ਮੁੰਡਾ ਛੱਡਿਆ ਕਰੂਗਾ ਬਾਜੀਆਂ ਬੂਜੀਆਂ ਤੇ ਖੁੱਡੇ ਨੂੰ ਪਾ ਕੇ ਦੇ ਦੇ ਵਧੀਆ, ਠੀਕ ਹੈ ਨਾ।
ਉਮਰ ਹੋ ਗਿਆ। ਹਾਂਜੀ ਹਾਂ ਠੀਕ ਹੈ ਜੀ।
ਉਮਰ ਦਾ ਵੀ ਹਾਂ ਉਮਰ ਦਾ ਵੀ ਲਿਹਾਜ਼ਾ ਹੁੰਦਾ।
ਉਮਰ ਦਾ ਵੀ ਲਿਹਾਜ਼ਾ ਹੁੰਦਾ। ਹਾਂ ਸਹੀ ਗੱਲ ਆ।
ਕਿਉਂ ਮੇਰੇ ਨਾਮ ਮੈਂ ਖਿਡਾਰੀ ਬਹੁਤ ਤਕੜੇ ਤਕੜੇ ਹੋਇਆ ਕਰਦੇ ਸੀਗੇ, ਜਿਵੇਂ ਕਿ ਮੱਲਾ ਪ੍ਰਧਾਨ ਹੋ ਗਿਆ ਤੇ ਹੌਲਦਾਰ ਹੋਇਆ ਗੋਬਿੰਦਰ ਸਿੰਘ।
ਹਾਂਜੀ, ਮੱਲਾ ਪ੍ਰਧਾਨ ਗੋਬਿੰਦਰ ਸਿੰਘ ਹੌਲਦਾਰ।
ਹਾਂ
ਠੀਕ ਹੈ ਜੀ।
ਪੁਰਾਣੇ ਹੋਰ ਵੀ ਖਿਡਾਰੀ ਹੋਣਗੇ ਜਿਹੜੇ ਤੁਸੀਂ ਦੇਖੇ ਹੋਣਗੇ ਆਪਦੀ ਨਿਗਾਹ ਦੇ ਵਿੱਚ, ਕਿਉਂਕਿ ਤੁਸੀਂ ਤੁਹਾਡੀ ਉਮਰ ਦਾ ਲਿਹਾਜ਼ਾ ਵੀ ਹੋਗਾ ਉਸ ਹਿਸਾਬ ਨਾਲ, ਤੁਰੇ ਫਿਰੇ ਵੀ ਹੋ ਤੁਸੀਂ ਇਹ ਕੰਮ ਦੇ ਵਿੱਚ,
ਖਿਡਾਰੀ। ਹਾਂ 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 ਬਹੁਤ ਖਿਡਾਰੀ ਸੀਗੇ। ਹਾਂ, ਬਥੇਰੇ ਬਾਜ਼ੀਆਂ ਬਥੇਰੇ ਬਈ, ਜਿੱਤੇ ਵੀ ਹਾਰੇ ਵੀ, ਜਿਹੜੀ ਗੱਲ ਦੇਖਾ।
ਜਿੱਤੇ ਵੀ ਹਾਰੇ ਵੀ।
ਹਾਂ,
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕੋਈ ਕਹੀ ਜਾਏ ਵੀ ਐ ਹੋ ਗਿਆ ਫਲਾਣਾ ਹੋ ਗਿਆ, ਕੋਈ ਫਾਇਦਾ ਨਹੀਂ, ਠੀਕ ਹੈ ਨਾ।
ਨਾ ਨਾ, ਫੇਰ ਕੋਈ ਗੱਲ ਨਹੀਂ, ਸਹੀ ਗੱਲ ਹੈ, ਸਹੀ ਗੱਲ।
ਹਾਂ, ਕੋਈ
ਹੂੰ।
ਕਿਰਪਾ ਰਹੀ ਆ ਮਾਲਕ ਦੀ।
ਤੇ ਬਾਜ਼ੀਆਂ ਹਰ ਸਾਲ ਹੀ ਛੱਡਦੇ ਹੋ?
ਹਰ ਸਾਲ ਜੀ।
ਠੀਕ ਹੈ ਜੀ।
ਹੁਣ ਐਤਕੀ ਛੱਡੀ ਦੇ ਗਿਆ, ਗੁੱਜੇ ਭੇਰ ਛੱਡਿਆ ਸੀਗਾ, ਕਬੂਤਰੀ ਛੱਡੀ ਦੀ, ਕਬੂਤਰੀ ਆਪਣੇ ਐਂਡ 'ਚ ਫਿਰਦੀ ਸੀਗੀ, ਜਿੱਤ ਗਏ।
ਹਾਂਜੀ, ਠੀਕ ਹੈ ਜੀ। ਤੇ ਜਿੱਤ ਗਈ ਸੀਗੀ ਕਬੂਤਰੀ ਉਹ?
ਤੋਗਾ ਤੋਗਾਵਾਲ। ਹਾਂ, ਜਿੱਤ ਗਈ, ਜਿੱਤ ਗਈ, ਹਾਂ ਜੀ।
ਠੀਕ ਹੈ ਜੀ।
ਹਾਂ, ਸਾਂਝੀ ਹੋ ਗਈ ਸੀ।
ਤੇ ਇਸ ਸਾਲ ਕਿੰਨੀਆਂ ਬਾਜ਼ੀਆਂ ਜਿੱਤ ਗਏ?
ਇਸ ਸਾਲ ਤਿੰਨ ਜਿੱਤੇ ਨਹੀਂ ਹੈਗੀ।
ਤਿੰਨ ਜਿੱਤੇ ਆ, ਤੇ ਹਿੱਸੇ ਆਏ ਨੇ।
ਹਾਂ, ਐ ਛੇ ਹਿੱਸੇ ਆਇਆ ਤਿੰਨ, ਦੋ ਤਿੰਨ ਬਾਜ਼ੀਆਂ ਚ ਅਖੀਰਲੇ ਟਾਈਮ 'ਚ ਕਬੂਤਰ ਹਾਰ ਗਏ,
ਅੱਛਾ ਜੀ, ਓਕੇ, ਠੀਕ ਹੈ ਜੀ।
ਜਮਾ ਅਖੀਰ 'ਚ ਕਬੂਤਰ ਹਾਰਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਹਾਂ ਵੀ ਵੀ ਬਲੱਡ ਵਧੀਆ।
ਚਲੋ ਉਹ ਪਤਾ ਕੀ ਹੈ ਵੀਰ ਜੀ, ਹਾਰ ਜਿੱਤ ਚਾਹੇ ਹਾਰ ਹੁੰਦੀ ਉਹਨੂੰ ਐਕਸੈਪਟ ਕਰੋ, ਸਵੀਕਾਰ ਕਰੋ ਚੀਜ਼ ਨੂੰ, ਪਰ ਉਹ ਨਹੀਂ ਹੋਣਾ ਚਾਹੀਦਾ ਵੀ ਹਾਂ ਅਸੀਂ ਜਿੱਤ ਹੀ ਗਏ।
ਹਾਂ ਹਾਂ, ਨਾ ਨਾ ਨਾ, ਅਸੀਂ ਸਾਡਾ ਸਾਡਾ ਕਬੂਤਰ ਬਹਿ ਗਿਆ, ਅਸੀਂ ਕਿਹਾ ਵੀ ਸਾਡਾ ਕਬੂਤਰ ਬਹਿ ਗਿਆ ਵੀ ਕੱਟ ਦੇ, ਅਸੀਂ ਰੌਲਾ ਨਹੀਂ ਪਾਇਆ।
ਹਾਂ, ਸਹੀ ਹੈ ਜੀ, ਸਹੀ ਹੈ, ਬਿਲਕੁਲ।
ਕੋਈ ਮੇਰੀ ਅੱਡੇ ਉੱਪਰ ਵੀ ਮੈਨੂੰ ਕੋਈ ਕ- ਬੰਦਾ ਕਹੇ ਵੀ ਵੀ ਤਾਂ ਰੌਲਾ ਪਾ ਲਿਆ, ਰੌਲਾ ਪਾ ਰੌਲੇ ਬਥੇਰਾ।
ਹਾਂਜੀ ਹਾਂ, ਠੀਕ ਹੈ ਜੀ।
ਉਹ ਮੇਰੀ ਲਦਾਲ ਕਬੂਤਰੀ ਛੱਡੀ ਸੀ, ਮੈਂ ਵਿਨੋਦ ਤੋਂ ਲਵੇ ਵਗ ਗਿਆ, ਮੈਂ ਕਿਹਾ ਵਿਨੋਦ ਬਾਈ ਮੈਨੂੰ ਕਬੂਤਰੀ ਕੋਈ
ਹਾਂਜੀ ਹਾਂਜੀ
ਉਡਾਣ ਨੂੰ ਦੇ, ਕੋਈ ਕਬੂਤਰ ਕਬੂਤਰ ਕੋਈ, ਤੂੰ ਆਪਦੇ ਪੈਸੇ ਲੈ ਲੈ, ਜਿਹੜੀ ਗੱਲ ਜਿਹੜੇ ਬੰਦੇ ਆ।
ਹਾਂਜੀ ਹਾਂਜੀ ਹਾਂਜੀ
ਚਲੋ ਕਹਿੰਦਾ ਵੀ ਤੂੰ ਆਹ ਲੈ ਜਾ ਕਬੂਤਰੀ।
ਹਾਂਜੀ
ਮੈਂ ਕਿਹਾ ਨਾ ਯਾਰ, ਚਲ ਆਹ ਦੇ ਦੇ ਕਬੂਤਰੀ ਮੈਨੂੰ। ਚਲ ਮੈਂ ਇਹਦਾ ਕਹਿੰਦਾ ਨਿਸ਼ਾਨ ਸਾਹਿਬ ਦੇ ਬਹਿ ਕੇ ਆਂਦੀ ਆ।
ਹਾਂਜੀ। ਅੱਛਾ ਜੀ।
ਮੈਂ ਕਿਹਾ ਚੱਲ ਕੋਈ ਨੀ ਯਾਰ, ਤੂੰ ਦੇ, ਤੈਨੂੰ ਕੀ ਆ, ਤੂੰ ਪੈਸੇ ਲੈ ਲਾ ਵੇ। ਕਹਿੰਦਾ ਪੱਚੀ ਸੌ ਲਊਂਗਾ।
ਹਾਂਜੀ ਹਾਂ,
ਮੈਂ ਕਿਹਾ ਚੱਲ ਪੱਚੀ ਸੌ। ਉਹ ਮੈਂ ਕਹਾ ਮੈਂ ਉਹ- ਉਹੀ ਛਤਰੀ ਉਹ ਮੈਂ ਉੱਡਣ ਲਾ ਲਈ, ਗ- ਵਧੀਆ ਉੱਡਣ ਲੱਗ ਗਈ।
ਠੀਕ ਹੈ ਜੀ। ਹਾਂਜੀ
ਗਾਂ ਲਦਾਲ ਵਾਲੀ ਬਾਜੀ ਆ ਗਈ, ਲਦਾਲ ਛੱਡਤੀ ਮੈਨੇ। ਵਿਨੋਦ ਨੇ ਸੱਤ ਅੱਠ ਕਬੂਤਰ ਛੱਡੇ ਸੁਨਾਮ ਦੇ, ਘੱਟੋ ਘੱਟ ਵੀ ਪੈਂਹਠ ਛਿਆਹਠ ਕਬੂਤਰ ਗਏ ਸੀਗੇ
ਹਾਂਜੀ। ਅੱਛਾ ਜੀ।
ਸਾਰੇ। ਬਿੰਦਰ ਪ੍ਰਧਾਨ ਕੀ ਹੋਰ ਸਾਰੇ ਗਏ ਸੀ ਭਾਈ, ਗਏ ਤਿੰਨ ਕੁ ਵਜੇ, ਸਾਡੇ ਸਾਢੇ ਕੁ ਤਿੰਨ ਵਜੇ ਤਿੰਨ ਕਬੂਤਰ ਤਿੰਨ ਰਹਿ ਗਏ, ਇੱਕ ਰਵੀ ਦਾ, ਇੱਕ ਮੇਰਾ, ਇੱਕ ਪਣਤਾ ਦਾ।
ਅੱਛਾ ਜੀ। ਹਾਂ ਹਾਂ,
ਤੇ ਉਹ ਕਹਿੰਦੇ ਵੀ ਸਾਂਝੀ ਕਰ ਲਈ ਕਬੂਤਰੀ, ਉਹ ਫਿਰ ਤਾਂ
ਠੀਕ ਹੈ ਜੀ।
ਮੈਂ ਤਾਂ ਕੋਈ ਬਹਿ ਨਹੀਂ, ਤਾਂ ਤੁਸੀਂ ਸਾਂਝੀ ਕਰ ਲਈ, ਕੋਈ ਬਹਿ ਨਹੀਂ।
ਹਾਂ
ਉਹ ਮੁੰਡੇ ਉਹ ਉਹ- ਉਹਦੇ ਗਾ ਉਹ ਲੜੇ ਤੇ ਉਹ ਕਹਿੰਦਾ ਆ ਇਹ ਭਾਗ ਇਹਦੇ ਆ, ਗੱਲ ਸੁਣ ਲੈ ਇੱਕ ਮਿੰਟ, ਭਾਗ ਲੜੇ ਇਹਦੇ, ਕਬੂਤਰੀ ਨਹੀਂ ਜਿੱਤੀ, ਜੇ ਪੈ ਗਏ ਕਬੂਤਰੀ ਇਹਦੇ ਭਾਗ ਜਿੱਤ ਗਏ।
ਹਾਂ ਹਾਂਜੀ ਜੀ ਤੇ ਹਾਂਜੀ ਹਾਂ, ਕਿਉਂਕਿ ਕਬੂਤਰੀ ਨਿਸ਼ਾਨ ਸਾਹਿਬ ਤੇ ਬੈਠ।
ਐ ਮੈਨੂੰ ਕਹਿੰਦੇ ਕਹਿੰਦੇ ਨਿਸ਼ਾਨ ਸਾਹਿਬ ਦੇ ਵਧੀਆ ਕਬੂਤਰੀ ਇੱਕ ਪਰਸੈਂਟ ਵੀ ਨਹੀਂ ਹੈਗਾ ਸੀਗਾ ਵੀ ਵਾਹ ਵੀ ਜਿੱਤਾਂਗੇ।
ਹਾਂਜੀ ਹਾਂ, ਠੀਕ ਹੈ ਜੀ,
ਆਂਦਾ ਮੈਂ ਫਿਰ ਮੈਂ ਆਇਆ ਕਰੇ ਕਬੂਤਰੀ ਤਾਂ ਨੂੰ ਫੇਰ ਵੜਿਆ ਕਰਿਆ ਇਹ।
ਠੀਕ ਹੈ ਜੀ।
ਉਹ ਤਾਂ ਜਦ ਸਾਢੇ ਕੁ ਤਿੰਨ ਵਜੇ ਤਿੰਨ ਰਹਿ ਗਏ,
ਹਾਂ,
ਤਿੰਨਾਂ 'ਚ ਵੰਡ ਲਈ ਭਾਈ, ਤਿੰਨੇ ਤਾਹਾਂ ਵਾਗੇ, ਤਾਹਾਂ ਵਾਗੇ।
ਠੀਕ ਹੈ ਜੀ।
ਉੱਪਰੋਂ ਰਵੀ ਹੋਰਾਂ ਦਾ ਕਬੂਤਰ ਆ ਗਿਆ, ਆ ਗਈ ਦੀ ਬਾਈ।
ਹਾਂਜੀ
ਸਾਡੇ ਦੇ ਕਬੂਤਰ ਡੂੰਗੇ ਡੂੰਗੇ ਦੀ ਡੂੰਗੇ ਦੀ ਉਹਨਾਂ ਦੇ ਕਬੂਤਰ ਭਾਈ ਜਿਹੜਾ ਪਾਲਾ ਆ ਗਿਆ, ਕਹਿੰਦੇ ਉਹਨੂੰ ਫਰਿੱਜ ਮਿਲੂਗਾ,
ਹਾਂਜੀ ਹਾਂ।
ਉਹਨੂੰ ਫਰਿੱਜ ਮਿਲੂਗਾ।
ਉਹ ਫਰਿੱਜ ਲੈ ਗਏ।
ਹੁਣ ਆਪਣੇ ਕੋਲ ਜਿੱਤੇ ਹੋਏ ਕਬੂਤਰ ਬੈਠੇ ਨੇ ਇਸ ਟਾਈਮ?
ਹਾਂ, ਕਬੂਤਰ ਨਮੋਲ ਵਾਲਾ ਜਿੱਤਿਆ ਬੈਠਾ ਆਪਣਾ।
ਨਮੋਲ ਵਾਲਾ ਹੀ ਬੈਠਾ।
ਐ ਸੀ ਤੂੰ ਵਾਲਾ ਇੱਕ ਕਬੂਤਰ ਵੀਹ ਦਿਨਾਂ ਦੀ ਬੰਦੀ ਦੇ ਦੀ ਕਬੂਤਰ ਆ।
ਠੀਕ ਹੈ ਜੀ।
ਹੁਣ ਕਾਜਲੇ ਵੱਜਦੀ ਕਾਜਲੇ, ਉੱਥੇ ਮੇਰਾ ਪੰਜ ਵੱਜ ਕੇ ਅਠਾਈ ਮਿੰਟ ਦੇ ਕਬੂਤਰ ਹਾਰਿਆ, ਸਾਰੇ ਛੇ ਕਬੂਤਰ ਰਹਿ ਗਏ ਇੱਥੇ।
ਹਾਂਜੀ ਹਾਂਜੀ ਹਾਂਜੀ।
ਉਹ ਬੈਠਾ ਆਪਣੇ ਉੱਪਰ ਕਬੂਤਰ ਅਸੀਂ ਫਾਲੇ, ਬਾਬੇ ਦਾ ਵੀ ਛੱਡਿਆ ਸੀ, ਬਾਬੇ ਦਾ ਬਾਬੇ ਦਾ ਵੀ ਲਵੇ ਲੱਗ ਗਿਆ ਸੀ ਕੰਮ।
ਠੀਕ ਹੈ ਜੀ। ਆਪਾਂ ਕਬੂਤਰ ਦਿਖਾ ਸਕਦੇ ਨਾ ਉਹ ਵਾਲੇ?
ਹਾਂ, ਕਬੂਤਰ ਦਿਖਾਵਾਂਗੇ ਜੀ, ਨਮੋਲਾ ਦਿਖਾਵਾਂਗੇ ਜੀ ਤੁਹਾਨੂੰ।
ਦਿਖਾਵਾਂਗੇ, ਜ਼ਰੂਰ ਜ਼ਰੂਰ ਦਿਖਾਵਾਂਗੇ।
ਹਾਂ
ਅੱਛਾ, ਤੇ ਇਹ ਤਾਂ ਚਲੋ ਆਪਣੇ ਰਹਿ ਗਈਆਂ ਸ਼ੌਂਕ ਦੀਆਂ ਗੱਲਾਂ, ਹੁਣ ਦੇਖਣ ਵਾਲੇ ਵੀਰਾਂ ਨੂੰ ਵੀ ਕੋਈ ਫਾਇਦਾ ਹੋਣਾ ਚਾਹੀਦਾ ਹਨਾ ਇਹ ਚੀਜ਼ ਦਾ ਵੀ।
ਹਾਂਜੀ, ਦੇਖਣ ਦਾ।
ਆਪਾਂ ਇਹ ਆ ਵੀ ਜਿਹੜੀ ਨਵੀਂ ਜਨਰੇਸ਼ਨ ਆ, ਕਿਉਂਕਿ ਨਾ ਚੀਜ਼ਾਂ ਕਾਫੀ ਨੇ, ਹੁਣ ਪਾਕਿਸਤਾਨ ਵੀਰ ਵਾਲੇ ਨੇ ਜਿਹੜੇ, ਉਹ ਵੀ ਬਹੁਤ ਹੈਲਪ ਕਰਦੇ ਨੇ ਆਪਣੇ ਇੰਡੀਅਨ ਦੀ ਇੱਧਰ, ਕਿਉਂਕਿ ਉਹਨਾਂ ਦੀ ਗੇਮ ਹੈਗੀ ਗਰਮ, ਆਪਣੇ ਕਰਦੇ ਨੇ ਠੰਡੀ ਗੇਮ, ਹਨਾ ਜੀ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਤੇ ਆਪਾਂ ਨਾ ਹੁਣ ਅੜਾਈਆਂ ਤੋਂ ਲੈ ਕੇ ਇਹ ਪ੍ਰੋਸੀਜਰ ਬਣਾਉਣਾ ਵੀ ਅੜਾਈਆਂ ਤੋਂ ਲੈ ਕੇ ਬਾਜੀ ਛੱਡਣ ਤੱਕ ਦਾ ਦੱਸਣਾ। ਦੇਖੋ ਖੇਲ ਪਾਣੀ ਆਪਾਂ ਨੇ ਪੁੱਛਣਾ, ਉਹ ਤੁਹਾਡੀ ਮਿਹਨਤ ਆ ਗਈ, ਕਿਉਂਕਿ ਤੁਹਾਨੂੰ ਜਿੰਨੇ ਵੀ ਦਿੱਤਾ ਵਿਸ਼ਵਾਸ ਕਰਕੇ ਦਿੱਤਾ ਹੋਇਆ ਨਾ ਜੀ।
ਹੂੰ
ਤੇ ਹਾਂਜੀ,
ਦੇਖੋ ਜੀ, ਅਸੀਂ ਤਾਂ ਕਬੂਤਰ ਜੀ ਛੱਡਦੇ ਆ ਦਸ ਦਸ ਅੜਾਈਆਂ ਕਰਕੇ ਅਸੀਂ ਕਬੂਤਰ।
ਘਰ ਦੀਆਂ ਕਿੰਨੀਆਂ, ਜਦੋਂ ਮੰਨ ਲਓ ਇੱਕ ਮਿੰਟ ਆਪਾਂ ਗੱਲ ਕਰਦੇ ਆ, ਆਪਾਂ ਕਬੂਤਰ ਤੁਸੀਂ ਤਾਂ ਕਿਹਾ ਸੀਗਾ ਵੀ ਅਸੀਂ ਪੱਟਦੇ ਨਹੀਂ ਕਬੂਤਰ।
ਹਾਂਜੀ, ਅਸ ਹਾਂ, ਕਬੂਤਰ ਨਹੀਂ ਪੱਟਿਆ ਬਣੇ ਕਦੇ ਕਦੇ।
ਹਾਂਜੀ, ਚਲੋ ਮੰਨ ਲਓ ਪੱਟ ਕੇ ਸਰ ਹੋ ਗਏ ਕਬੂਤਰ, ਆਪਾਂ ਧੁੱਪਾਂ ਵੀ ਲਵਾ ਲਈਆਂ, ਉਸ ਤੋਂ ਬਾਅਦ ਆਪਾਂ ਕੱਚੀਆਂ ਫਿਰਤਾਂ ਚੋਂ ਕੱਢਣੇ ਸ਼ੁਰੂ ਕਰ ਲਏ, ਉਹ ਕਿੰਨੀਆਂ ਉਡਾਈਆਂ ਕਰਾ ਦਿੰਦੇ ਕੱਚੀਆਂ?
ਉਹ ਪੱਟ ਕੇ ਵੀਰ ਜੀ ਗੱਲ ਸੁਣ ਲਓ, ਕਬੂਤਰ 'ਚ ਤੰਤ ਰਹਿੰਦਾ ਨਹੀਂ।
ਤਿੰਨ ਤਿੰਨ ਕਹਿਣਾ।
ਜਿਹੜਾ ਕਬੂਤਰ ਉੜ ਕੇ ਗਾਂ ਉਹਨੇ ਉੱਥੇ ਜਾਣਾ, ਉਹਦਾ ਤੰਤ ਖਤਮ ਹੋਇਆ, ਖਤਮ।
ਹਾਂ, ਖਤਮ ਹੋ ਗਿਆ। ਹੂੰ
ਬਾਕੀ ਅਗਲੇ ਦੀ ਮਰਜ਼ੀ ਹੈ, ਜੇ ਮਰਜ਼ੀ ਕੱਟ ਕੱਟ ਕੇ ਕੱਟ ਕੇ ਉਹ ਕਰ ਲਵੇ।
ਹਾਂ, ਨਹੀਂ ਇਹ ਇਸ਼ੂ ਬਣਦਾ ਵੀ ਨਾ ਕਹਿ ਦਿੰਦੇ ਨੇ ਝਾੜ ਚ ਪੈ ਜਾਂਦੇ ਨੇ,
ਝਾੜ 'ਚ ਪੈ ਗਿਆ, ਆਪ ਸਰ ਹੋਊਗਾ ਉਹ, ਠੀਕ ਹੈ ਨਾ।
ਆਪ ਸਰ ਹੋਊਗਾ।
ਉਹਨੂੰ ਕੈਂਚੀ ਲਾਉਣ ਦਾ ਕੋਈ ਆਈਡੀਆ ਨਹੀਂ ਹੈਗਾ ਕਬੂਤਰ ਦਾ।
ਆਈਡੀਆ ਨਹੀਂ। ਹਾਂ
ਜਿਹੜਾ ਪਰਿੰਦ ਹੋ ਰਿਹਾ ਉਹ ਨਵੇਂ ਸਿਰੇ ਤੋਂ ਉਹਦੇ ਪਰ ਸਰ ਹੋ ਗਿਆ, ਆਪਦੀ ਆਪਦੀ ਜਾਨ ਨਾਲ, ਆਪਦੀ ਜਾਨ ਨਾਲ ਉੱਥੋਂ ਉੜ ਗਿਆ ਉਹ।
ਹਾਂਜੀ ਹਾਂ, ਸਹੀ ਹੈ।
ਕਿੱਥੇ ਤਾਂ ਆਪਾਂ ਕੈਂਚੀ ਪਾ ਪਾ
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪਰਸਰ ਕਬੂਤਰ ਹੀ ਛੱਡੋ, ਜਿਹੜਾ ਪਰਸਰ ਆਪਣੇ ਆਪ ਹੁੰਦਾ,
ਹਾਂ, ਜਿਹੜਾ ਪਰ ਸਾਰਾ ਕਬੂਤਰ ਉਹ ਛੱਡੋ ਤਾਂ ਤਾਂ ਉਹਦੇ ਤੰਤ ਆ।
ਆਪਣੇ ਆਪ ਹੀ ਹੁੰਦਾ ਤਾਂ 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 ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਆਪਾਂ ਕੈਂਚੀ ਪਾ ਕੇ ਬਿਠਾ ਲਵੇ ਕੀ ਰਹੂਗਾ? ਕਬੂਤਰ ਉੜਦਾ ਉੜਦਾ ਨਹੀਂਗਾ, ਉਹ ਜੁੜ ਜੁੜ ਜੂਗਾ, ਪਤਾ ਹੀ ਉਹ ਜੁੜ ਗਿਆ।
ਮੇਰੀ ਵੀ ਥਿੰਕਿੰਗ ਇਹੀ ਹੈ, ਆਪਾਂ ਜਦੋਂ ਕਬੂਤਰ ਨੂੰ ਪੱਟਦਾ ਉਹਨੂੰ ਸੌ ਬਿਮਾਰੀਆਂ ਲੱਗਣੀਆਂ ਨੇ ਗੁੱਡੇ 'ਚ ਬੈਠੇ ਨੂੰ, ਹੈ ਕਿ ਨਹੀਂ?
ਹਾਂ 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 ਕਿੱਥੇ ਦਾ ਕਬੂਤਰ ਪਰਿੰਦ ਹੋਵੇ ਕਬੂਤਰ ਉੱਥੇ ਬੈਠਾ।
ਹਾਂ
ਹੁਣ ਮੈਂ ਤੁਹਾਨੂੰ ਕਬੂਤਰ ਦਿਖਾਣਾ, ਮੇਰੇ ਉੱਪਰ ਬੈਠੇ ਕਬੂਤਰ ਮੇਰੇ, ਤੂੰ ਜਾ ਕੇ ਦੇਖੀ, ਤੁਸੀਂ ਕਹੋਗੇ ਹਾਂ ਵੀ ਸਾਰੇ ਪਰਿੰਦਾ।
ਹਾਂ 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 ਪਰਿੰਦੇ ਨੇ।
ਕਿਉਂ ਜੇ ਜੇ ਬਾਜੀ ਛੱਡਾਂਗੇ ਹਾਂ ਅਗਲੇ ਵਾਰੀ ਦਸ ਦਸ ਵਜੇ ਦਸ ਉਡਾਈਆਂ ਕਰਾਵੇਂ ਕਬੂਤਰ ਨੂੰ, ਛੱਡਾਂਗੇ ਬਾਜੀ।
ਹਾਂ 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 ਛੱਡ ਦਾਂਗੇ ਸਿੱਧੀ।
ਉਹਨੇ ਉਹੀ ਚਾਰ ਰਹਿਣਾ।
ਠੀਕ ਹੈ ਜੀ। ਹੁਣ ਚਲੋ ਪਰ ਪੱਟ ਲਏ, ਕਈ ਪੱਟਦੇ ਨੇ, ਆਪਾਂ ਉਸ ਹਿਸਾਬ ਤੇ ਚੱਲਦੇ ਵੀ ਪਰ ਪੱਟ ਲਏ, ਕਿਉਂਕਿ ਥਿੰਕਿੰਗ ਐਵੇਂ ਲੋਕਾਂ ਦੀ ਸੋਚ ਬਣੀ ਪਈ ਹੈ
ਹੂੰ ਉਹ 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 ਹਾਂ ਉਹ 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 ਉਹਨਾਂ ਦੀ ਸੋਚ।
ਹਾਂ, ਆਪਾਂ ਹੁਣ ਅਡਾਈਆਂ ਨੇ, ਦਸ ਅਡਾਈਆਂ ਆਪਾਂ ਸੁੱਕੀਆਂ ਕਰਾ ਲਈਆਂ, ਉਸ ਤੋਂ ਬਾਅਦ ਕਬੂਤਰ ਮੰਨ ਲਓ ਜ਼ੋਰ ਲਾਉਣ ਲੱਗ ਜਾਂਦਾ, ਉਹਦੇ ਵਿੱਚ ਆਪਾਂ ਬਦਾਮ ਕਦੋਂ ਕੁ ਸਟਾਰਟ ਕਰ ਦਿੰਦੇ ਆ?
ਹਾਂਜੀ, ਦੇਖੋ ਬਦਾਮ ਤਾਂ ਜਦੋਂ ਹੁਣ ਪਰਿੰਦ ਕਬੂਤਰ ਆ, ਉਹਨਾਂ ਦਾ ਬਦਾਮ ਦੇਣੇ ਚਾਰ ਨੇ ਪੈਣੀ ਆ।
ਹਾਂ, ਚਾਰ ਨਹੀਂ ਪੈਂਦੇ ਨੇ।
ਹੁਣ ਮੈਂ ਕਬੂਤਰ ਮੇਰੇ ਬੈਠੇ ਆ, ਮੈਂ ਕਬੂਤਰ ਤੂੰ ਐ ਲਾ ਲਾ ਵੀ ਕਬੂਤਰ ਦੇ ਬਦਾਮ ਬੰਦ ਕਰੇ ਹੀ ਨਹੀਂ ਮੈਂ
ਠੀਕ ਹੈ, ਬਾਜ਼ੀਆਂ ਤੋਂ ਬਾਅਦ ਵੀ ਨਹੀਂ ਬੰਦ ਕਰੇ।
ਨਾ, ਬਾਜੀ ਦੇ ਬਾਅਦ ਬੰਦ ਬੰਦ ਕਰੇ ਹੀ ਨਹੀਂ ਮੈਂ ਹੋਰ ਬੋਲ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂ
ਇਹ ਚੀਜ਼ ਮੈਂ ਵੀ ਨੋਟ ਕਰੀ ਹੈ, ਦੇਖ ਕੇ ਦੇਖੀ ਆ ਮੈंने ਪਹਿਲਾਂ।
ਹਾਂ
ਇੱਕ ਦਿਨ ਮੈਂ ਆਇਆ ਸੀਗਾ, ਕੋਲੀ ਵਿੱਚ ਇੰਨੇ ਬਦਾਮ ਪਏ ਸੀਗੇ।
ਹਾਂ ਫਿਰ ਬਦਾਮ ਨਹੀਂ ਮੈਂ ਸਵੇਰੇ ਮੈਂ ਰਾਤ ਨੂੰ ਭੈਣਿਆ ਸੀ ਇਹ ਸਵੇਰੇ ਮੇਰੇ ਘਰ ਵਾਲੀ
ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ ਹਾਂ
ਛਿੱਲ ਕੇ ਬਦਾਮ ਮੈਂ ਕਟਿੰਗ ਕਰਦਾ, ਕਟਿੰਗ ਕਰਕੇ ਬਦਾਮ ਪਾ ਕੇ ਉੱਪਰ ਪਾ ਗਿਆ ਨਾ ਥੱਲੇ ਪਾ ਗਿਆ,
ਹਾਂ ਠੀਕ ਹੈ ਜੀ, ਠੀਕ ਹੈ।
ਕਬੂਤਰ ਨੂੰ ਛੱਡਦੇ ਕਬੂਤਰ ਬਹਿੰਦੇ ਨਹੀਂ।
ਤਾਂ ਇਹ ਤਾਂ ਹੀ ਜਿੱਤਦੇ ਨੇ।
ਹਾਂ, ਪਹਿਲਾਂ ਪਹਿਲਾਂ ਐ ਸੀਗਾ ਕੋਈ ਬਦਾਮ ਨਹੀਂ ਪਾਉਂਦੇ ਕੁਛ, ਉਹ ਜਾਂਦੀ ਅੱਠ ਨੌ ਵਜੇ ਨੂੰ ਬਹਿ ਜਾਂਦੀ, ਇਹਦਾ ਕੀ ਫਾਇਦਾ।
ਹਾਂ, ਤਾਂ ਹੀ ਜਿੱਤਦੇ ਨੇ। ਹੂੰ ਹਾਂਜੀ, ਬਹਿ ਜਾਂਦਾ, ਸਹੀ ਗੱਲ ਹੈ। ਚਲੋ ਇਹ ਆ ਗਿਆ ਆਪਣਾ ਵੀ ਦਸ ਦਿਨਾਂ ਦੀ ਆਪਾਂ ਲਗਾਤਾਰ ਉਡਾਈਆਂ ਕਰਾ ਲਈਆਂ। ਉਸ ਤੋਂ ਬਾਅਦ ਪਾਣੀ ਵਾਲੀਆਂ ਕਿੰਨੀਆਂ ਕਰਾ ਦਿੰਦੇ ਆ?
ਹਾਂ,
ਲਗਾਤਾਰ ਕਰਾਣਾ ਜਾਂ ਬੰਦੀ ਦੇ ਦੇਗੇ?
ਪੰਜ ਪੰਜ ਉਡਾਈਆਂ ਦੇ ਪੰਜ ਅੜਾਈਆਂ ਦੇ, ਹਾਂ ਪੂਰੀਆਂ ਪੰਜ।
ਘਰੇ ਪੂਰੀਆਂ ਪੰਜ ਗੇੜਿਆਂ ਵਾਲਾ ਦਿਨ ਵੀ ਚਲਾ ਕੇ, ਜਿਹੜਾ ਲਾਸਟ ਵਾਲਾ ਗੇੜੇ ਵਾਲਾ ਦਿਨ।
ਹਾਂ, ਗੇੜੇ ਵਾਲਾ, ਹਾਂ ਹਾਂ ਗੇੜੇ ਵਾਲਾ ਪੰਜ ਨੇ।
ਠੀਕ ਹੈ ਜੀ। ਤੇ ਉਹਦੇ ਵਿੱਚ ਗੈਪ ਵੀ ਦਿੰਦੇ ਹੋ?
ਗੈਪ ਤਾਂ ਹੁਣ ਇੱਕ, ਅਸੀਂ ਤਾਂ ਇੱਕ ਦਿਨ ਦਾ ਦਿੰਦੇ ਆ, ਜਿਵੇਂ ਹੁਣ ਪਰਸੋਂ ਬਾਜੀ ਆ, ਕੱਲ੍ਹ ਨੂੰ ਬੰਦੀ ਪਾਵਾਂਗੇ ਅਸੀਂ ਤਾਂ ਜੀੜਾਂ ਦੇ।
ਇੱਕ ਦਿੰਦੇ ਆ। ਹਾਂ, ਓਕੇ ਓਕੇ ਓਕੇ। ਜਿਵੇਂ ਹੁਣ ਇਹ ਪੰਜ ਪਾਣੀ ਵਾਲੀ ਬਾਰੀਆਂ ਹੋ ਗਈਆਂ,
ਕਈ ਬੰਦੇ ਕਹਿੰਦੇ ਆ ਆਪਾਂ ਕਬੂਤਰ ਵੀ ਦੋ ਦਿਨਾਂ ਦੇ ਬੰਦੀ, ਦੋ ਦਿਨਾਂ ਦੇ ਬੰਦੀ ਦੇ ਕਬੂਤਰ ਨਹੀਂ ਆਉਣਗੇ।
ਦੋ ਦਿਨਾਂ ਦੀ ਬੰਦੀ। ਹਾਂ, ਨਹੀਂ ਉਡਾਉਣਾ ਚਾਹੀਦਾ। ਠੀਕ ਹੈ ਜੀ, ਠੀਕ ਹੈ।
ਬਾਕੀ ਅਗਲੇ ਭਾਈ ਜੋ ਕੋਈ ਹੋਗਾ।
ਹਾਂ, ਚਲੋ ਹੁਣ ਮੰਨ ਲਓ ਆਪਣੀ ਬੰਦੀ ਆ ਜਾਂਦੀ ਹੈ ਲਾਸਟ ਦਿਨਾਂ ਜੰਮ ਕੇ, ਪਰਸੋਂ ਬਾਜੀ ਹੈਗੀ, ਅੱਜ ਆਪਾਂ ਤੁਸੀਂ ਅੱਜ ਦੀ ਬੰਦੀ ਰੱਖਦੇ ਹੋ, ਫਿਰ ਉੱਥੇ ਇੱਕ ਜਲਾਬ ਕਰਨਾ ਹੁੰਦਾ।
ਹਾਂ,
ਚਲੋ ਇਹ ਵੀ ਵਹਿਮ ਚੋਂ ਕੱਢ ਦੋ ਵੀ ਤੁਸੀਂ ਜਲਾਬ ਉਸੇ ਦਿਨ ਕੱਢਦੇ ਹੋ।
ਦੇਖੋ ਮੈਂ ਮੇਰੀ ਆਡੀ ਉਮਰ ਹੋ ਗਈ, ਮੈਂ ਕਿਸੇ ਕਬੂਤਰ ਨੂੰ ਜਲਾਬ ਨਹੀਂ ਦਿੱਤਾ।
ਹਾਂ, ਅੱਛਾ ਜੀ।
ਮੈਂ ਕਬੂਤਰ ਨੂੰ ਅੱਜ ਤੱਕ ਕੋਈ ਐ ਨਹੀਂ ਕੋਈ ਜੂਨਾ ਨਹੀਂ ਦਵਾਈ ਨਹੀਂ ਦਿੱਤੀ, ਕੁਛ ਨਹੀਂ ਦਿੱਤਾ।
ਜੂਨਾਂ ਵਾਲੀ ਦਵਾਈ ਕੋਈ ਨਹੀਂ ਦਿੱਤੀ। ਠੀਕ ਹੈ ਜੀ,
ਜੇ ਮੈਨੂੰ ਸਾਬਤ ਕਰਕੇ ਕਹਿ ਦੇ ਵੀ ਹਾਂ ਜੂਨਾ ਦੀ ਦਵਾਈ ਲਈ ਆ ਜਾਂ ਹੋਰ ਆ, ਮੇਰੀ ਗਰੰਟੀ ਆ, ਕੁਛ ਵੀ ਨਹੀਂ ਦਿੱਤਾ, ਕੁਛ ਵੀ।
ਠੀਕ ਹੈ ਜੀ, ਕੁਛ ਵੀ ਨਹੀਂ ਦਿੱਤਾ। ਠੀਕ ਹੈ ਜੀ। ਨਹੀਂ, ਜੇ ਜਲਾਬ ਲਾਣਾ ਚਾਹੀਦਾ ਉਹ ਬਾਜੀ ਵਾਲੇ ਦਿਨ, ਜਦੋਂ ਇੱਕ ਦਿਨ ਦੀ ਪਹਿਲਾਂ ਦੀ ਸੰਭਾਲ ਹੁੰਦੀ ਉਸ ਦਿਨ ਲਾ ਸਕਦੇ ਆ ਕਿ ਨਹੀਂ?
ਮੈਂ ਮੈਂ ਲਾ ਉਹ ਅਗਲੇ ਦੀ ਕੋਲ ਜਿਹੜਾ ਆਪਦੀ ਆਪਦੀ ਉਹ ਆ, ਜਿਹੜੇ ਮੇਰੇ ਮੇਰੇ ਤੇ ਆ।
ਹਾਂ,
ਮੈਂ ਗੱਲ ਸੁਣ ਲਾ, ਮੈਂ ਨਾ ਮੈਂ ਗੋਲੀ ਦਿੱਤੀ ਕੋਈ ਕਬੂਤਰ ਨੂੰ, ਨਾ ਮੈਂ ਕੁਛ ਦਿੱਤਾ।
ਹਾਂਜੀ,
ਮੇਰੇ ਤਾਂ ਠੰਡਾ ਠੰਡਾ ਪਾਣੀ ਆ ਕਬੂਤਰ ਨੂੰ, ਠੰਡਾ ਪਾਣੀ ਆ, ਕੋਈ ਐ ਨਹੀਂਗਾ ਵੀ ਹਾਂ ਵੀ ਉਹਨੂੰ ਹਾਂ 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 ਠੰਡੀ ਵਾਲੀ ਆ, ਐ ਨੀ ਉਹਨੂੰ ਗੋਲੀ ਲਾਤੀ ਜਾਂ ਫਲਾਣਾ ਲਾਤਾ ਫਿਰ ਕਬੂਤਰ ਕਿੱਥੇ ਉੱਡੂਗਾ, ਮੈਨੂੰ ਦੱਸਦਾ ਦੇ।
ਠੰਡਾ ਪਾਣੀ, ਨੋਰਮਲ ਠੰਡੀਆਂ ਤਾਸੀਰ ਵਾਲੀ ਚੀਜ਼ਾਂ ਦਾ। ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਇੰਨੀ ਕੀ ਗੱਲ ਸਾਰਿਆਂ ਨੂੰ ਪਤਾ ਵੀ ਆਪਾਂ ਸਵੇਰੇ ਅੱਜ ਤਿਆਰੀ ਹੈਗੀ, ਕੱਲ ਨੂੰ ਆਪਾਂ ਬਾਜੀ ਜਿੱਤਣਾ।
ਹਾਂ। ਹੂੰ।
ਅੱਜ ਉਹ ਵੀ ਨਹੀਂ ਆਪਾਂ ਪੁੱਛਣਾ ਕਿੰਨੇ ਬਦਾਮ ਦਿੰਦੇ ਆ। ਅੱਜ ਸਵੇਰੇ ਮੰਨ ਲਓ ਸੱਤ ਵਜੇ ਬਦਾਮ ਦੇਤੇ, ਅੱਠ ਵਜੇ ਦੇਤੇ, ਉਹ ਅਗਲੇ ਦਾ ਹਿਸਾਬ ਕਿਤਾਬ ਆ। ਉਸ ਤੋਂ ਬਾਅਦ ਸਾਰਾ ਦਿਨ ਫਿਰ ਤੁਸੀਂ ਪਾਣੀ ਗੈਪ ਪਾ ਕੇ ਦਿੰਦੇ ਹੋ ਜਾਂ ਕੀ ਹਿਸਾਬ ਕਿਤਾਬ ਆ?
ਕੈਬ ਤਾਂ ਐਂ ਦੀ ਦੇਖੋ, ਕਬੂਤਰ ਅਸੀਂ ਸਵੇਰੇ ਅੱਠ ਵਜੇ ਚੱਕ ਲੈਣਾ ਕਬੂਤਰ ਨੂੰ।
ਠੀਕ ਹੈ, ਚੱਕ ਲੈ ਖੁੱਡੇ
ਚੱਕ ਲੈ। ਨੌਂ ਵਜੇ ਪਾਣੀ ਦਿੱਤਾ ਇੱਕ।
ਹਾਂਜੀ।
ਇੱਕ ਦੇ ਦਿਨ ਚ ਬਾਰਾਂ ਵਜੇ, ਇੱਕ ਸ਼- ਸ਼ਾਮ ਨੂੰ ਤਿੰਨ ਵਜੇ, ਇੱਕ ਪੰਜ ਵਜੇ।
ਬਾਰਾਂ ਵਜੇ, ਤਿੰਨ ਵਜੇ, ਪੰਜ ਵਜੇ।
ਜਿਹੜਾ ਫੋਕਾ ਪਾਣੀ ਸਾਡਾ।
ਫੋਕਾ ਪਾਣੀ ਸਿੰਪਲ।
ਹਾਂ, ਜਿਹੜਾ ਸਾਡਾ ਪਾਣੀ ਠੰਡਾ, ਉਹ ਅਸੀਂ ਰਾਤ ਨੂੰ ਦੇਣਾ।
ਉਹ ਰਾਤ ਨੂੰ ਦੇ।
ਹਾਂ, ਉਹ ਰਾਤ ਨੂੰ ਅਸੀਂ ਤਿੰਨ ਚਾਰ ਵਜੇ ਦੇਣਾ।
ਤਿੰਨ ਚਾਰ ਵਜੇ।
ਹਾਂ।
ਲੈ ਵੀ ਮਿੱਤਰੋ, ਦੇਖੋ ਪਾਣੀ ਬਹੁਤ ਪਏ ਨੇ ਹਨਾ। ਹੁਣ ਅੱਗੇ ਕਿਸਮਤ ਆ, ਵੀਰੇ ਨੇ ਤੁਹਾਨੂੰ ਨਾ ਐਂਡ ਵਾਲੇ ਦਿਨ ਦੀ ਆਹ ਸੰਭਾਲ ਜਿਹੜੀ ਹੈਗੀ ਆ, ਮੇਰੇ ਹਿਸਾਬ ਨਾਲ ਮੈਂ ਵੀ ਦੇਖੀਆਂ ਨੇ ਵੀਡੀਓ ਹਨਾ, ਸਾਰੇ ਦੱਸਦੇ ਨੇ। ਤੇ ਪਾਕਿਸਤਾਨ ਵਾਲੇ ਵੀਰਾਂ ਦਾ ਜਿਹੜਾ ਹੈਗਾ ਹਨਾ, ਬਾਈ ਅਲੀ ਹੋਰੀ, ਇਮਰਾਨ ਨੇ, ਤੇ ਉਹ ਵੀ ਦੱਸਦੇ ਨੇ, ਵਿੱਚ ਵੀਰ ਹੋਰ ਵੀ ਨੇ ਨਾ, ਸਾਰੇ ਦੱਸਦੇ ਨੇ। ਅਲੀ ਵੀਰ ਵੀ ਆਪਣਾ ਵਧੀਆ ਮਿੱਤਰ ਆ ਤੇ ਉਹਨਾਂ ਨੇ ਵੀ ਦੱਸਿਆ, ਪਰ ਉਹਨਾਂ ਦੀ ਗੇਮ ਹੈਗੀ ਹੈ ਗਰਮ। ਆਪਣੇ ਵਾਲੇ ਜਿਹੜੇ ਵੀ ਠੰਡੇ ਤੇ ਵਿਸ਼ਵਾਸ ਕਰਦੇ ਨੇ। ਵੀਰਾ ਦੱਸ ਚੁੱਕਿਆ, ਪਾਣੀ ਉੱਥੇ ਪਏ ਨੇ, ਅੱਗੇ ਤੁਹਾਡੀ ਕਿਸਮਤ ਆ ਹਨਾ।
ਹਾਂ।
ਚੀਜ਼ ਨੂੰ ਤੁਹਾਨੇ ਉਹ ਚੀਜ਼ ਨੂੰ ਵਰਕ ਕਰਨਾ ਹਨਾ।
ਹਾਂ।
ਤੁਸੀਂ ਧਿਆਨ ਦੇਣਾ, ਵੀਰੇ ਨੇ ਪਟਾਈਆਂ ਤੋਂ ਲੈ ਕੇ, ਵੀਰੇ ਤਾਂ ਪਟਦਾ ਨਹੀਂ ਕਬੂਤਰ। ਗੱਲ ਵੀ ਸਹੀ ਹੈ ਯਾਰ, ਕਿਉਂਕਿ ਉਹਦੇ ਜਿਹੜੀ ਜੈਨੂਅਨ ਤਾਕਤ ਆ ਉਹ ਖਤਮ ਹੋ ਜਾਣੀ।